ਕਰਕੇ ਦੇ ਲਵਾ ਸਕਦਾ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਥਣ ਥੁਣ ਤੁਸੀਂ ਦੇਖ ਸਕਦੇ ਹੋ। ਤੋਰਾ ਕਰਮਾਂ ਵਾਲੀ ਤਾਂ ਪਹਿਲਾਂ ਤੋਰਾ ਚੈੱਕ ਕਰ ਲਓ ਬਈ। ਲੰਮੀ ਤੋਰ ਦੇ ਮਾੜੀ ਜਿਹੀ, ਪਿੱਛੇ ਦੀ ਦਿਖਾ ਦੇ ਮਾਰ। ਲੋ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Gurjit Rai ਤੇ। ਅੱਜ ਦੀ ਵੀਡੀਓ ਪਿੰਡ ਟੱਲੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੀਲੀ ਰਾਵੀ ਝੋਟੀ ਸੂਈ ਵੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਭਾਈ ਨਾਮ ਗੁਰਤੇਜ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਟੱਲੇਵਾਲ ਵੀਰੇ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਵੀਰੇ? ਝੋਟੀ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਜੀ?
ਵੀਰੇ ਦੂਜਾ ਸੂਆ ਜੀ, ਅੱਜ ਹੋ ਗਈ ਵੀਰੇ ਦਸ ਤੋਂ ਬਾਰਾਂ ਦਿਨ ਸੂਈ, ਪੰਦਰਾਂ ਦਿਨ ਤੋਂ।
ਠੀਕ ਹੈ ਜੀ। ਠੀਕ ਹੈ, ਬੱਚਾ ਕੀ?
ਬੱਚਾ ਕੱਟਾ ਜੀ ਵੀਰ ਜੀ।
ਬੱਚਾ ਕੱਟਾ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ, ਚੰਗਾ ਕੱਦ ਬੈਠਾ। ਤੋਰ ਦੋ ਭਰਾ। ਦੁੱਧ ਕਿੰਨਾ ਜੀ ਇਹਦਾ ਹਾਜ਼ਰ?
ਦੁੱਧ ਵੀਰੇ ਗਿਆਰਾਂ ਲੀਟਰ ਹੋਊਗਾ ਖੁੱਲ੍ਹਾ ਜੀ, ਦਸ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰਕੇ ਦੇ ਲਵਾ ਸਕਦਾ ਜੀ।
ਠੀਕ ਆ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਥਣ ਥੁਣ ਤੁਸੀਂ ਦੇਖ ਸਕਦੇ ਹੋ। ਤੋਰਾ ਕਰਮਾਂ ਵਾਲੀ ਤਾਂ ਪਹਿਲਾਂ ਤੋਰਾ ਚੈੱਕ ਕਰ ਲਓ ਬਈ। ਲੰਮੀ ਤੋਰ ਦੇ ਮਾੜੀ ਜਿਹੀ, ਪਿੱਛੇ ਦੀ ਦਿਖਾ ਦੇ ਮਾਰ। ਲੋ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਥੋੜਾ ਜਿਹਾ ਜ਼ੂਮ ਕਰ ਦਿੰਦੇ ਹਾਂ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਥਣ ਤੇ ਚੈੱਕ ਕਰ ਸਕਦੇ ਕੁਆਲਿਟੀ, ਕੱਲਾ ਕੱਲਾ ਥਣ, ਮਗਰ ਵੀ ਕੱਟਾ ਕਰਮਾਂ ਵਾਲੀ ਦੇ। ਠੀਕ ਹੈ। ਲਓ ਜੀ, ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ।
ਧਾਰਾਂ ਵੀਰ ਜੀ ਗਾਹੋਂ ਦਾ ਮਾਰ ਕੇ ਦਿਖਾ ਦੇਣਾ ਜੀ।
ਮਾਰ ਦੋ ਜੀ, ਮਾਰ ਦੋ, ਧਾਰਾਂ ਮਾਰ ਦੋ। ਲਓ ਜੀ, ਧਾਰਾਂ ਵੀ ਬਾਈ ਕਹਿੰਦਾ ਮਾਰ ਦਿੰਦੇ ਆਪਾਂ ਤੁਹਾਨੂੰ, ਧਾਰਾਂ ਵੀ ਚੈੱਕ ਕਰਾ ਦੇਣੇ। ਲਓ ਜੀ, ਥੋੜਾ ਜਿਹਾ ਤੁਹਾਨੂੰ ਮੈਂ ਥਣ ਇੱਧਰਲੀ ਸਾਈਡ ਦਿਖਾਈ ਦਿੰਦਾ ਜ਼ੂਮ ਕਰਕੇ। ਲਓ ਜੀ, ਚੈੱਕ ਕਰ ਸਕਦੇ ਭਰਾ।
ਤੇ ਥਣ ਵੀਰ ਜੀ ਉਰਲਾ ਭਾਰਾ ਦਿਖਾਉਂਦੇ, ਮਾੜੇ ਬੱਚੇ ਦੇ ਦੰਦ ਮਾਰੇ ਹੋਏ ਤਾਂ ਕਰਕੇ ਭਾਰਾ ਦਿਖਾਉਂਦੇ ਜੀ, ਊਂ ਭਾਰਾ ਕੁਛ ਨਹੀਂ।
ਕੋਈ ਗੱਲ ਨਹੀਂ, ਕੋਈ ਠੀਕ ਹੈ ਜੀ, ਠੀਕ ਹੈ,
ਹਾਂ ਜੀ ਹਾਂ, ਥੋੜਾ ਜਿਹਾ ਉਰਲਾ ਦੇਖਣ ਨੂੰ ਵੀਡੀਓ 'ਚ ਭਾਰਾ ਦਿਖਾਉਂਦੀ ਹੈ ਤਾਂ ਬੱਚੇ ਦੇ ਦੰਦ ਮਾਰਿਆ ਹੋਇਆ ਜੀ ਇਹਦੇ।
ਕੋਈ ਗੱਲ ਨਹੀਂ, ਕੋਈ ਠੀਕ ਹੈ।
ਹਾਂ ਜੀ ਹਾਂ।
ਲਓ ਜੀ, ਲਓ ਜੀ, ਲੀਲੀ ਰਾਵੀ ਦੇ ਕਈ ਕਈ ਭਰਾ ਸ਼ੌਕੀਨ ਆ। ਲਓ ਜੀ,
ਚੋਣ ਜਵਾਬ ਦਾ ਬਈ ਕੋਈ ਹੱਥ ਵੀ ਨਾ ਲਾਵੇ ਯਾਰ।
ਠੀਕ ਹੈ ਜੀ,
ਦੁੱਧ ਵੀ ਦਸ ਮੰਨ ਕੇ ਜਿਹੜਾ ਮਰਜ਼ੀ ਲੈ ਜਾਏ, ਦੁੱਧ ਦਸ ਤੋਂ ਗਿਆਰਾਂ ਕਿਲੋ ਖੁੱਲ੍ਹਾ ਹੀ।
ਠੀਕ ਹੈ ਜੀ, ਠੀਕ।
ਹਾਂ ਜੀ ਹਾਂ।
ਲਓ ਜੀ,
ਮੈਂ ਮਾੜੀ ਉਤਰਿਆ ਹੁੰਦਾ ਜੀ।
ਕੋਈ ਗੱਲ ਨਹੀਂ, ਕੋਈ। ਲਓ ਜੀ,
ਵਾਹਿਗੁਰੂ ਸਤਿ।
ਲਓ ਜੀ, ਚੈੱਕ ਕਰ ਸਕਦੇ ਥਣ ਭਰਾ। ਲਓ ਜੀ, ਠੀਕ ਹੈ ਜੀ।
ਲਓ ਜੀ, ਲਓ ਮਗਰੋਂ ਦਿਖਾ ਦਿਓ, ਕੋਈ ਚੱਕਰ ਨਹੀਂ, ਕੁਛ ਨਹੀਂ ਕਰਦੀ ਜੀ।
ਲਓ ਜੀ, ਧਾਰ ਦੇਖ ਸਕਦੇ ਹੋ, ਬਹੁਤ ਵਧੀਆ ਧਾਰ ਆ ਜੀ ਝੋਟੀ ਦੀ।
ਲਓ ਜੀ, ਚੋਣ ਜਵਾ ਦੀ ਜੀ ਆਪਣੀ ਜ਼ਿੰਮੇਵਾਰੀ ਹੋਈ।
ਠੀਕ ਹੈ ਜੀ, ਠੀਕ।
ਲਓ ਜੀ,
ਲਓ ਜੀ, ਮੂਹਰਲੇ ਤਾਰਾਂ ਦੀ। ਠੀਕ ਹੈ ਵੀਰੇ, ਠੀਕ ਹੈ ਬਸ।
ਜਿਹੜਾ ਮਰਜ਼ੀ ਵੀਡੀਓ ਕਾਲ ਲਾ ਕੇ ਚੋਲੇ ਦੁੱਧ ਦਸ ਕਿਲੋ ਖੁੱਲ੍ਹਾ ਹੀ ਹੈ ਜੀ, ਗਿਆਰਾਂ ਲੀਟਰ ਹੋਊ।
ਠੀਕ ਆ, ਠੀਕ ਆ।
ਹਾਂ ਜੀ ਹਾਂ,
ਦਸ ਲੀਟਰ ਤੇ ਕੰਡਕਟ ਕਰ ਸਕਦਾ ਅਗਲਾ।
ਹਾਂ ਜੀ ਹਾਂ, ਦਸ ਤੋਂ ਪੌਣੇ ਦਸ ਵੀ ਨਹੀਂ ਹੁੰਦਾ।
ਤੁਸੀਂ ਗਿਆਰਾਂ ਲੀਟਰ ਕਹਿੰਦੇ ਹੋ, ਦਸ ਲੀਟਰ ਮੰਨ ਕੇ।
ਹਾਂ ਯਾਰ, ਦਸ ਤੇ ਜਿਹੜਾ ਮਰਜ਼ੀ ਮੰਗਵਾ ਲੈ ਜੀ, ਆਪਣੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ,
ਰੇਟ ਵੀਰੇ ਮੁੱਲ ਜਿੰਨਾ ਮਰਜ਼ੀ ਹੋਵੇ, ਇੱਕ ਦਸ ਦੀ ਹਾਂ ਨਹੀਂ ਆ।
ਇੱਕ ਲੱਖ ਦਸ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਭਰਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਇਹ ਜਿਹੀਆਂ ਕੱਟੀਆਂ ਬਈ ਸਵਾ ਸਵਾ ਲਾਈ ਜਾਂਦੇ ਲੋਕ ਯਾਰ।
ਠੀਕ ਹੈ ਜੀ, ਠੀਕ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.